बैठेंगे, परसों फिर बैठेंगे।
परसों फिर बैठेंगे। आप क्या प्रोटेस्ट करते रहेंगे?
जो सरकार का हज रवैया है, इस मसले को हल करने का नहीं।
तो परसों दोबारा बात होगी तो क्या आप?
बात तो सरकार की ये लगती है कि इन्होंने मुकाई जाओ, इतने ਜਿਹੜੇ ਲੋਕ ਆਏ ਹੈ, हम के मुड़ जाएंगे।
सर, आज किसके साथ बैठक हुई है? कृषि मंत्री भी थे।
सर, ये बताइए, आपका प्रोटेस्ट जारी रहेगा? आपका प्रोटेस्ट जारी रहेगा क्या? आपका धरना जारी रहेगा? सर, ये बताइए।
रद्द कर
क्या आपका धरना जारी रहेगा?
धरना जारी रहेगा।
धरना जारी रहेगा।
अभी सरकार ने क्या बोला?
सरकार की बात से किसी आप सहमत नहीं है अभी तक?
ਕੋਈ ਸਰਕਾਰ ਜੇ ਕੋਈ ਦੇਗੀ, ਕੁਝ ਕਰੇਗੀ, ਫਿਰ ਕੋਈ ਬਾਤ ਬਣਦੀ ਹੈ। ਸਰਕਾਰ ਦਾ ਇੱਕੋ ਹੀ ਕਹਿ ਦਿਆ ਕਿ ਚਰਚਾ ਕਰੀ ਚੱਲੋ। ਕੱਲੀ ਚਰਚਾ ਦਾ ਵਿਸਾਲ ਲੱਗੇ ਰਹੋ, ਚਰਚਾ ਚੋਂ ਕਿਆ ਨਿਕਲਣਾ ਹੈ?
मोबाइल हटा लो भाई साहब।
ਮਸਲਾ ਹੱਲ ਕਰਨਾ ਹੈ ਕਿ ਚਰਚਾ ਕਰਨੀ ਹੈ?
आपका नाम बता दीजिए, संगठन का नाम बता दीजिए।
तो चर्चा करने में है, मसला हल करने में नहीं सरकार।
आपका नाम?
फोन पीछे कर यार, कौन सा है?
ਨਾਮ ਮੇਰਾ ਝੰਡਾ ਸਿੰਘ ਹੈ।
जी।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ।
अच्छा, सरकार ने क्या बोला है?
सरकार ने क्या बोला है? सरकार ने क्या बोला है?
ਸਾਡੇ ਵੱਲੋਂ ਪੂਰਨ ਤੌਰ ਤੇ ਸ਼ਾਂਤਮਈ ਰਹੂਗਾ।
सरकार ने क्या बोला?
ਸ਼ਾਂਤਮਈ ਹੈ, ਸ਼ਾਂਤਮਈ ਰਹੂਗਾ। ਹੋਰ ਸਟੇਟਾਂ ਦੇ ਲੋਕ ਸਾਡੇ ਨਾਲ ਸਾਥ ਲਈ ਤੁਰੇ ਹੋਏ ਆ।
क्या क्या बात क्या क्या बात?
सरकार क्या बोली? सरकार ने क्या बोला सर?
ਬਾਰ-ਬਾਰ ਖੇਤੀਬਾੜੀ ਮੰਤਰੀ ਦਾ ਇਹ ਕਿ ਤੁਸੀਂ ਕਮੇਟੀ ਬਣਾਓ, ਕਮੇਟੀ ਬਾਅਦ ਚਰਚਾ ਕਰਤੀ ਰਹੇਗੀ, ਅੰਦੋਲਨ को ਵਾਪਸ ਲਓ।
कोई दबाव वगैरह बनाया गया हो?
ਕੋਈ ਦਬਾਅ ਨਹੀਂ ਹੈਗਾ, ਨਾ ਅਸੀਂ ਦਬਾਅ ਮੰਨੇਗੇ। ਅਸੀਂ ਜੋ ਆਏ ਹਾਂ, ਸਰਕਾਰ ਨੇ ਕੀ ਦੇਣਾ ਹੈ? ਲੋਕਾਂ ਦੀ ਮੰਗੇ ਮੰਨਣੀ ਹੈ, ਸ਼ਾਂਤੀ ਰੱਖਣੀ ਹੈ ਜਾਂ ਲੋਕਾਂ को ਡਾਂਗ ਸੋਟੀ ਸੇ ਤੋੜਨਾ ਹੈ? ਇਹ ਸਰਕਾਰ ਜੋ ਮਰਜ਼ੀ।
आप आंदोलन वापस नहीं ले रहे? आप आंदोलन वापस नहीं ले रहे?
ਬਿਲਕੁਲ ਨਹੀਂ ਵਾਪਸ ਲੈ ਰਹੇ, ਖਾਲੀ ਹੱਥ ਵੀ ਨਹੀਂ ਵਾਪਸ ਮੁੜੇਗਾ, ਸਰਕਾਰ ਜੋ ਮਰਜ਼ੀ ਦੇ।
तो परसों दोबारा बैठक होनी है?
परसों परसों कितने बजे बैठक बुलाई है?
ਡਾਂਗ ਸੋਟੀ ਦੇ, ਗੋਲੀ ਦੇ, ਸਰਕਾਰ ਕੀ ਮਰਜ਼ੀ ਹੈ।
कहाँ बुलाई है?
ਟਾਈਮ ਨਹੀਂ ਕਿਹਾ ਕਿ ਪਰਸੋਂ ਬੈਠੇਗੇ, ਟਾਈਮ ਕੋਈ ਨਹੀਂ।
जारी है
ਇਹ ਮੁੱਕ ਗਈ ਹੈ।
ਭਾਜੀ, अपना पूरा नाम बता
ਥੋੜੇ ਅੱਗੇ ਤੁਰੇ ਆਏ, ਦੂਜੇ ਸਾਥੀ ਮਗਰ ਆ ਰਹੇ ਆ।
आपका नाम?
ਝੰਡਾ ਸਿੰਘ ਜੇਠੂਕੇ, ਸੀਨੀਅਰ ਮੀਤ ਪ੍ਰਧਾਨ, ਭਾਰਤ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਸੂਬੇ ਦਾ ਸੀਨੀਅਰ ਮੀਤ।
Very big breaking news coming in, very big breaking news coming in.
घंटे बैठक चलने के बाद भी जो है, किस तरह से आप देख सकते हैं कि किसान नेताओं का कहना है कि उनका समाधान नहीं निकला और वो आगे इसी तरह से बैठे रहेंगे।
ਸਰ, ਇੱਕ ਮਿੰਟ ਸਰ, ਇੱਕ ਬਾਰ और बोलो ਸਰ।
जरूर शेयर कीजिएगा।
ਦੇਖੋ, ਜਿਹੜੀ ਅੱਜ ਦੀ ਮੀਟਿੰਗ ਹੋਈ, ਪਹਿਲੇ ਤਾਂ ਮੈਂ ਆਪਦਾ ਨਾਮ ਬਤਾਉਣਾ, ਮੇਰਾ ਨਾਮ ਝੰਡਾ ਸਿੰਘ ਹੈ।
ਹਾਂਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। 2-3 ਘੰਟੇ ਬਾਤ ਚੱਲੀ ਹੈ।
ਅੱਛਾ ਜੀ।
ਸਰਕਾਰ ਇਸੇ ਗੱਲ ਤੇ ਰਹੀ ਹੈ ਕਿ ਛੋਟੀ ਕਮੇਟੀ ਬਣਾਓ, ਆਪਾਂ ਚਰਚਾ ਕਰਦੇ ਰਹਾਂਗੇ, ਅੰਦੋਲਨ ਵਾਪਸ ਲਓ। ਇਹ ਗੱਲ ਰੱਦ ਹੋਈ ਹੈ ਕਿ ਅੰਦੋਲਨ ਲਗਾਤਾਰ ਜਾਰੀ ਰਹੂਗਾ। ਅਸੀਂ ਆਪਦੀ ਜਥੇਬੰਦੀ ਦੀ ਤਰਫੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਨੇ ਕੀ ਦੇਣਾ ਹੈ, ਕਿ ਇਹ ਚਰਚਾ ਕਰ ਕਰਕੇ ਲੰਮਾ ਸਮਾਂ ਕਰਕੇ ਜੋ ਲੋਕ ਫਸੇ ਬੈਠੇ ਹੈ, ਦਿੱਲੀ ਕੇ ਲੋਕਾਂ ਨੂੰ ਕਿੱਡੀ ਕਿੱਡੀ ਸਮੱਸਿਆ ਹੋਈ ਖੜੀ ਹੈ, ਕਿੰਨੇ ਕਿੰਨੇ ਲੋਕ ਫਸੇ ਖੜੇ ਆ ਇਸ ਘਰੋਂ ਮੇ, ਉਹਨਾਂ ਨੂੰ ਹੋਰ ਤਕਲੀਫ ਦੇਣੀ ਹੈ।
ਲੈਣ ਦੇਣ ਵੀ ਸਾਰਾ ਸਾਹਮਣੇ।
ਇਹਦੀ ਕੋਈ ਪਰਵਾਹ ਨਹੀਂ ਸਰਕਾਰ ਨੂੰ, ਜਿੰਨੀ ਮਰਜ਼ੀ ਤਕਲੀਫ ਹੋਵੇ, ਚਰਚਾ ਕਰਦੇ ਰਹਿਣਾ ਹੈ, ਮਸਲਾ ਨਹੀਂ ਹੱਲ ਕਰਨਾ। ਇਹ ਸਰਕਾਰ ਦੀ ਨੀਤ ਹੈ।
ਨਹੀਂ, ਅਜੇ ਕੁਝ ਨਹੀਂ, ਅਜੇ ਤਾਂ ਇਹ ਹੈ
ਅੰਦਰਬਾਜ਼ੀ 'ਚ ਕੋਈ ਨਹੀਂ ਹੋ ਰਹੇ, ਸਾਰੇ ਆ ਰਹੇ ਆ।
ਅਜੇ ਟਾਲ ਮਟੋਲ ਹੋ ਰਹੀ ਹੈ।
ਅਗਲੀ ਮੁੱਕ ਗਈ ਇਹ ਬਾਤ। ਸਰਕਾਰ ਨੇ ਇਹ ਕਿਹਾ ਕਿ ਆਪਾਂ ਜਾਰੀ ਰੱਖਾਂਗੇ, ਪਰਸੋਂ ਫੇਰ ਬੈਠਾਂਗੇ।
हाँ, बैठोगे परसों फिर। ਨਿਬੇੜਨਾ नहीं करेंगे, चर्चा ही। निमेड़ने की बात नहीं। ਜੇ ਨਿਬੇੜਨਾ होता तो जो पहला 13 तरीक को वार्ता हुई, चर्चा तो उसमें बहुत हो, बात सुनिए, चर्चा उसमें बहुत हो गई ਸੀ। ਸਰਕਾਰ ਜੇ ਨਿਬੇੜਨਾ ਚਾਹਤੀ ਤਾਂ ਸਰਕਾਰ ਨੂੰ ਪ੍ਰਪੋਜ਼ਲ ਦੇਣੀ ਚਾਹੀਦੀ ਸਾਰੀ ਜਥੇਬੰਦੀਆਂ ਨੂੰ ਕਿ ਇਸ ਮਸਲੇ ਦਾ ਅਸੀਂ ਆਹ ਹੱਲ ਕਰਦੇ ਹਾਂ।
ਕਮੇਟੀ,
ਕਮੇਟੀ ਕੋਈ ਕਮੇਟੀ ਨਹੀਂ ਬਣੇਗੀ।
आज का चर्चा
ਕੋਈ ਕਮੇਟੀ ਬਣਾਉਣ ਦੇ ਲਈ ਸਹਿਮਤੀ ਨਹੀਂ ਹੈਗੀ।
आंदोलन जारी रहेगा, आंदोलन जारी रहेगा।
ਅੰਦੋਲਨ ਜਾਰੀ ਰਹੇਗਾ। ਇਹ ਅੰਦੋਲਨ ਓਨਾ ਚਿਰ ਜਾਰੀ ਰਹੇਗਾ।
ਵੀ ਜਿਹੜਾ ਹੈ ਅੰਦੋਲਨ ਬੰਦ ਨਹੀਂ, ਅੰਦੋਲਨ ਇਸੇ ਤਰੀਕੇ ਨਾਲ ਜਾਰੀ ਰਹੇਗਾ।
ਸਰਕਾਰ ਤੋਂ ਕੁਝ ਲੈ ਕੇ ਜਾਏਂਗੇ। ਸਰਕਾਰ ਗੋਲੀਆਂ ਦੇ, ਸਰਕਾਰ ਜਿਹੇ ਸ਼ਾਂਤੀ ਚਾਹਤੀ ਹੈ ਤਾਂ ਲੋਕਾਂ ਦਾ ਮਸਲਾ ਹੱਲ ਕਰੇ।
ਔਰ ਨਾਲ ਹੀ ਇਸ ਤੋਂ ਇਲਾਵਾ ਕਿਹਾ ਗਿਆ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਏ ਤਾਂ ਕਿ ਕਿਸੇ ਵੀ ਤਰੀਕੇ ਤੋਂ ਨਿਪਟਾਰਾ ਹੋ ਸਕੇ, ਪਰ 35 ਜਥੇਬੰਦੀਆਂ ਦੇ ਆਸ-ਪਾਸ ਲਗਭਗ ਕਰਕੇ
ਆਏਂਗੇ ਦੁਬਾਰਾ। ਸਾਨੂੰ ਨਹੀਂ ਲੱਗਦਾ ਕਿ ਅਮਿਤ ਸ਼ਾਹ ਆਏਂਗੇ। ਜੇ ਮੁਕਾਉਣਾ ਹੋਵੇ, ਕੋਈ ਇਰਾਦਾ ਹੋਵੇ ਸਰਕਾਰ ਦਾ, ਫਿਰ ਪ੍ਰਧਾਨ ਮੰਤਰੀ ਵੀ ਆ ਸਕਦੇ ਆ।
आज बैठक में कौन कौन था? आज बैठक में कौन कौन था?
ਅੱਜ ਇਹ ਖੇਤੀਬਾੜੀ ਮੰਤਰੀ ਸੀਗੇ, ਇੱਕ ਰੇਲ ਮੰਤਰੀ ਸੀਗੇ, ਇੱਕ ਪੰਜਾਬ ਸੇ ਜਿਹੜੇ ਆਏ ਹੋਏ ਹੈ, ਸੋਮ ਪ੍ਰਕਾਸ਼ ਹੈ, ਇਹ ਮੰਤਰੀ ਸੀ।
सर, आप नाम बताना चाहेंगे? उग्राहां साहब,
ਬੁਲਾ।
हाँ जी, सरदार जी, सरदार जी, उग्राहां साहब।
ਦੇਖ ਰਹੇ ਹੋ।
Tomorrow, the farmer
ਸਿਰਫ ਚਰਚਾ
ਆਜੋ।
ऐसे मत करो।
कि वह किसी भी कीमत पर यहाँ से नहीं हटेंगे। परसों हालांकि 3 तारीख को दोबारा से जो है बैठक बुलाई गई है। 3 तारीख को दोबारा से जो केंद्रीय मंत्री हैं
ओ भाई दीदी
आप देख रहे थे।
ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਜੋਗਿੰਦਰ ਸਿੰਘ ਜੀ,
ਤਰ੍ਹਾਂ ਦੀਆਂ ਝਲਕਾਂ ਤੁਹਾਨੂੰ ਦਿਖਾਈ ਹੈ। ਤੁਸੀਂ ਵੇਖ ਸਕਦੇ ਹੋ ਕਿ ਇਹ ਉਹ ਏਰੀਆ ਹੈਗਾ,
ਉਹ ਇੱਕ ਵਾਰੀ ਇੱਥੇ ਆ ਜਾ ਮਹਾਰਾਜ, ਇੱਥੇ ਆ ਜਾਓ।
ਇਹ ਉਹ ਏਰੀਆ ਹੈਗਾ ਜਿੱਥੇ ਅੰਦਰ ਇਸ ਪਾਸੇ ਜਿਹੜਾ ਇਹ ਬਿਲਡਿੰਗ ਦੇ ਵਿੱਚ ਜਿਹੜੀ ਮੀਟਿੰਗ ਆ ਜਿਹੜੀ ਚੱਲ ਰਹੀਆਂ ਨੇ।
ਓ ਭਾਜੀ, ਓ ਭਾਜੀ, ਇੱਥੇ ਵੀ ਆ ਜਾਓ।
ਹਾਲਾਂਕਿ ਕੁਝ ਨਿਕਲ ਚੁੱਕੇ ਨੇ, ਲੇਕਿਨ ਲੋਕ
ਟੀਮ ਦੇ ਜਿਹੜੇ ਆਗੂ ਨੇ, ਉਗਰਾਹਾਂ ਸਾਹਿਬ ਜਿਹੜੇ ਕਿ ਨੇ, ਝੰਡਾ ਸਿੰਘ ਜਿਹੜੇ ਨੇ, ਉਹ ਨਿਕਲ ਚੁੱਕੇ ਨੇ ਬਾਹਰ ਔਰ ਹੋਰ ਜਿਹੜੇ ਕਿ ਆਗੂ ਕਿਸਾਨ ਨੇ, ਉਹਨਾਂ ਦਾ ਆਉਣ ਦਾ ਉਮੀਦ ਹੈ ਕਿ ਹਾਲਾਂਕਿ ਗੱਲ ਇਹ ਕਹੀ ਜਾ ਰਹੀ ਸੀ ਕਿ ਅੱਜ ਦੀ ਜਿਹੜੀ ਮੀਟਿੰਗ ਹੈ, ਉਸ ਦੇ ਵਿੱਚ ਜਿਹੜੀ ਕਿ ਹੈ ਗੱਲ ਦਾ ਨਿਬੇੜਾ ਕਿਤੇ ਨਾ ਕਿਤੇ ਹੋ ਸਕਦਾ ਹੈ, ਪਰ ਇਸ ਤੋਂ ਪਹਿਲਾਂ ਅਗਰ ਗੱਲ ਕਰ ਲਈਏ ਤੇ ਨਿਬੇੜਾ ਜਿਹੜਾ ਕਿ ਹੈ ਉਹ ਨਹੀਂ ਨਿਕਲਿਆ।
भाई, ये तो अभी जब सारे आएंगे फिर मेरे को जगह दोगे? कोई नहीं देगा।
ਤੁਸੀਂ ਲਾਈਵ ਤਸਵੀਰਾਂ ਸਾਡੇ ਚੈਨਲ ਰਾਹੀਂ ਵੇਖਦੇ ਰਹੋ। ਕੁਝ ਹੀ ਦੇਰ ਦੇ ਵਿੱਚ ਜਿਹੜੇ ਕਿ ਹੈ ਹੁਣੇ ਕਿਸਾਨ ਭਰਾ ਜਿਹੜੇ ਨੇ ਹੋਰ ਇੱਥੋਂ ਆਉਣ ਵਾਲੇ ਨੇ।
आ गए, एक और आ गए, आ गए, आ गए, आ गए, आ गए, आ गए।
ਤੁਸੀਂ ਵੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ।
ओ बाकी लोग आ गए, चिंता मत।
ਸਾਡੇ ਦਰਸ਼ਕ ਜਿਹੜੇ ਜੁੜ ਚੁੱਕੇ ਨੇ ਸਾਡੇ ਨਾਲ, ਕੁਝ ਕਿਸਾਨ ਭਰਾ ਜਿਹੜੇ ਨੇ ਹੋਰ ਆ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਜੀ ਉਗਰਾਹਾਂ ਤੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਜੋ ਅੰਦਰੋਂ ਮੀਟਿੰਗ ਤੋਂ ਬਾਅਦ ਪਹਿਲੇ ਰਾਉਂਡ ਦੀ ਗੱਲ ਵੀ ਦੱਸੀ ਸੀ, ਤਾਂ ਉਸ ਤੋਂ ਬਾਅਦ ਦੀ ਸਾਰੀ ਅਪਡੇਟ ਪ੍ਰਧਾਨ ਜੀ ਆ ਰਹੇ ਨੇ ਬਾਹਰ, ਸਾਰੀ ਗੱਲਬਾਤ ਕੱਲੀ ਕੱਲੀ ਗੱਲ ਜ਼ਰੂਰ ਦੱਸਾਂਗੇ, ਜੁੜੇ ਰਹੋ। ਸਾਰੇ ਵੀਰਾਂ ਨੂੰ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
रहेगा कि हमारा आंदोलन और तीखा होगा, केंद्र सरकार को झुकने के लिए मजबूर कर देंगे। यानी कि अभी और आपका जो आंदोलन है
ਸਾਰੇ ਵੀਰਾਂ ਨੂੰ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਇਸ ਤਰ੍ਹਾਂ ਨਹੀਂ, ਅਜੇ ਤਾਂ ਚਾਹੁੰਦੇ ਆ, ਅਜੇ ਤਾਂ ਜੋਖ ਕੇ ਦੇਖਦੇ ਆ, ਅਜੇ ਤਾਂ ਦੇਖਦੇ ਨੇ ਵੀ ਕਿੰਨਾ ਚਿਰ ਇਹਨਾਂ ਦਾ ਦਮ ਹੈ। ਅਜੇ ਇਹਨਾਂ ਨੇ ਦਮ ਦੇਖਣਾ, ਉਹ ਅਸੀਂ ਸਾਰਾ ਕੁਝ ਕਰਾਂਗੇ, ਤਿਆਰੀ ਹੈ, ਫਿਕਰ ਨਾ ਕਰੋ, ਜਿੱਤ ਕੇ ਨਿਕਲਾਂਗੇ।
ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਮੌਜੂਦ ਨੇ, ਸੀਨੀਅਰ ਲੀਡਰ ਨੇ, ਲੱਖਾਂ ਕਿਸਾਨ ਲੈ ਕੇ ਪਹੁੰਚੇ। ਉਗਰਾਹਾਂ ਸਾਹਿਬ, ਲੱਕੜ ਦਾ ਮੁੰਡਾ ਲੈ ਕੇ ਆਏ ਮੀਟਿੰਗ ਚੋਂ?
ਬਿਲਕੁਲ ਬਿਲਕੁਲ, ਲੱਕੜ ਦਾ ਵੀ ਨਹੀਂ, ਉਹ ਵੀ ਉੱਥੇ ਹੀ ਰੱਖ ਲਿਆ।
ਅੱਛਾ ਜੀ, ਤਾਂ ਭਾਰਤੀ ਲੀਡਰਾਂ ਨੇ ਧੋਖਾ ਨਹੀਂ ਕੀਤਾ, ਬੇਕਦਰੀ ਨਹੀਂ ਹੋਈ? ਅਮਿਤ ਸ਼ਾਹ ਨੇ ਤੁਹਾਨੂੰ ਫੋਨ ਕੀਤਾ, ਅਮਿਤ ਸ਼ਾਹ ਨੇ ਫੋਨ ਕੀਤਾ, ਖੁਦ ਮੀਟਿੰਗ 'ਚ ਗਏ।
ਸਰਕਾਰ ਦੇ ਤਰਫੋਂ ਇੱਕੋ ਹੀ ਗੱਲ ਹੈ ਕਿ ਛੋਟੀ ਕਮੇਟੀ ਬਣਾਈਏ, ਅੰਦੋਲਨ ਵਾਪਸ ਕਰ ਲਈਏ, ਹਮ ਚਰਚਾ ਕਰਕੇ ਇਹਦਾ ਕੋਈ ਹੱਲ ਲੱਭੇਂਗੇ। ਅਸੀਂ ਸਮਝਦੇ ਹਾਂ ਕਿ ਸਰਕਾਰ ਦੀ ਇਹ ਜਿਹੜੀ ਚਰਚਾ ਕਰਨ ਤੱਕ ਸੀਮਤ ਹੈ, ਮਸਲੇ ਨੂੰ ਹੱਲ ਕਰਨ ਤੱਕ ਨਹੀਂ ਸੀਮਤ, ਕਿਉਂਕਿ ਚਰਚਾ ਤਾਂ 13 ਤਰੀਕ ਵਾਲੀ ਮੀਟਿੰਗ ਤੇ ਬਹੁਤ ਹੋ ਗਈ ਸੀ। ਸਰਕਾਰ ਦਾ ਬਣਦਾ ਸੀ ਕਿ ਮੀਟਿੰਗ ਸੱਦਣ ਤੋਂ ਪਹਿਲਾਂ ਸਰਕਾਰ ਇਸ ਮਸਲੇ ਦਾ ਹੱਲ ਕਿਵੇਂ ਕਰਨਾ ਚਾਹੁੰਦੀ ਹੈ, ਉਹ ਇਹਨੂੰ ਹੱਲ ਕਰਨਾ ਚਾਹੀਦਾ ਸੀਗਾ, ਉਹਦੀ ਪ੍ਰਪੋਜ਼ਲ ਭੇਜਣੀ ਚਾਹੁੰਦੀ ਸੀ। ਅੱਜ ਵੀ ਜ਼ੋਰ ਲਾਇਆ ਕਿ ਸਰਕਾਰ ਦੀ ਪ੍ਰਪੋਜ਼ਲ ਕੀ ਹੈ ਇਸ ਅੰਦੋਲਨ ਨੂੰ ਸਮਾਪਤ ਕਰਨ ਦੇ ਲਈ।
ਸਾਡੀ ਡਿਮਾਂਡ ਹੈ ਕਿ ਜਿਹੜੇ ਸਾਰੇ ਕਾਨੂੰਨ ਹੈ, ਤਿੰਨ ਕਾਨੂੰਨ ਪਹਿਲਾਂ ਵਾਲੇ ਹੈ, ਪਰਾਲੀ ਵਾਲਾ ਹੈਗਾ, ਬਿਜਲੀ ਵਾਲਾ ਹੈਗਾ, ਇਹ ਸਾਰੇ ਕਾਨੂੰਨਾਂ ਨੂੰ ਰੱਦ ਕਰਨੇ ਪੈਣਗੇ। ਜਿੰਨਾ ਚਿਰ ਨਹੀਂ ਰੱਦ ਕਰਦੇ, ਜੇ ਨਹੀਂ ਸਰਕਾਰ ਸ਼ਾਂਤਮਈ ਸਾਡਾ ਧਰਨਾ ਜਾਰੀ ਰਹੇਗਾ।
ਅਗਲਾ ਸਟੈਪ ਕੀ ਹੈ?
ਸਾਡਾ ਧਰਨਾ ਸ਼ਾਂਤਮਈ ਜਾਰੀ ਰਹੇਗਾ। ਬਾਤ ਸੁਣੋ, ਸਾਡਾ ਧਰਨਾ ਸ਼ਾਂਤਮਈ ਜਾਰੀ ਰਹੇਗਾ। ਅਸੀਂ ਖਾਲੀ ਹੱਥ ਦਿੱਲੀ ਦੇ ਵਿੱਚੋਂ ਨਹੀਂ ਮੁੜਾਂਗੇ। ਸਰਕਾਰ ਨੇ ਸਾਡਾ ਮਸਲਾ ਹੱਲ ਕਰਨਾ ਝੁਲ ਚੋ ਪਾ ਦੇ, ਨਹੀਂ ਸਰਕਾਰ ਕੋਲੇ ਤਾਕਤ ਹੈ, ਆਪਦੀ ਤਾਕਤ ਤੇ ਜ਼ੋਰ ਉਠਾ ਦੇ, ਇਹ ਸਰਕਾਰ ਨੇ ਫੈਸਲਾ ਕਰਨਾ ਹੈ।
ਕਿਆ ਸਰਕਾਰ ਨੇ ਕੋਈ ਅਗਲੀ
ਸਾਡਾ ਅਗਲੀ ਮੀਟਿੰਗ 3 ਤਰੀਕ, ਅਗਲੇ 3 ਦਿਨ ਨੂੰ ਦਿੱਤੀ ਹੈ, ਪਰਸੋਂ ਜੇ ਕਹਿਣਾ ਹੋਵੇ ਕੱਲ੍ਹ ਪਰਸੋਂ ਹੀ ਮੀਟਿੰਗ ਦਿੱਤੀ ਹੈ। ਹਾਂ, ਅੱਜ ਦੀ ਮੀਟਿੰਗ ਕੋਈ ਸਿੱਟਾ ਨਹੀਂ ਨਿਕਲਿਆ। ਮੇਰਾ ਨਾਮ ਝੰਡਾ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ। ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਮੇਰਾ ਨਾਮ ਝੰਡਾ ਸਿੰਘ ਹੈ, ਪਿੰਡ ਮੇਰਾ ਜੇਠੂਕੇ ਹੈ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ।
सर, आज ये जो मीटिंग हुई सर, एक कमेटी बना दी जाए।
ਸਾਰੇ ਵੀਰਾਂ ਨੂੰ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਜਿਵੇਂ ਆਪਣਾ ਮੰਗਾਂ ਸੀਗੀਆਂ ਕਿ ਸਵਾਮੀਨਾਥਨ ਦੀਆਂ ਸਿਫਾਰਸ਼ਾਂ C2 ਦੇ ਨਾਲ ਕਿਸਾਨਾਂ ਨੂੰ ਬੈਠਕਾਂ ਹੁਣ ਕਰਨਗੀਆਂ, ਉਹਨਾਂ ਦੇ ਫਸਲਾਂ ਦੇ ਲਾਹੇਵੰਦ ਭਾਅ ਦਿੱਤੇ ਜਾਣ, ਨਾਲ ਹੀ ਬੁੱਧੀਜੀਵੀ ਪੱਤਰਕਾਰ ਜਿਹੜੇ ਗ੍ਰਿਫਤਾਰ ਕੀਤੇ ਹੋਏ ਨੇ ਉਹ ਰਿਹਾ ਕੀਤੇ ਜਾਣ।
ਹੈਲੋ, ਕਿਆ ਤਾਂ 2 ਮਿੰਟ ਉਗਰਾਹਾਂ ਸਾਹਿਬ ਸਾਡੇ ਨਾਲ ਨੇ। ਪਹਿਲੇ ਤੁਹਾਨੂੰ ਇੱਕ ਘੰਟਾ ਪਹਿਲਾਂ ਇਸ ਚੈਨਲ ਨੇ ਖਬਰ ਦਿੱਤੀ ਸੀ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਕਨੇਡੇ ਚੜਿਆ ਮੀਡੀਆ, ਜੇ ਕਨੇਡਿਆਂ ਤੋਂ ਲਾਹੁਣਾ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ। ਪਹਿਲੇ ਉਗਰਾਹਾਂ ਸਾਹਿਬ ਨੇ ਦੱਸਦੇ, ਉਗਰਾਹਾਂ ਸਾਹਿਬ, ਹੁਣ ਅਗਲੀ ਰਣਨੀਤੀ ਕੀ ਹੈ?
ਅਗਲਾ ਇਕੱਠ ਕਰਾਂਗੇ, ਸੰਘਰਸ਼ ਕਰਾਂਗੇ, ਇਕੱਠ ਹੋਰ ਬਣਾਵਾਂਗੇ, ਸਰਕਾਰ ਨੂੰ ਮਨਾ ਕੇ।
ਕੀ ਤੁਸੀਂ ਜਦੋਂ ਅੱਜ ਕਿਹਾ ਤਾਂ ਕੀ ਕਿਹਾ ਉਹਨਾਂ ਨੇ? ਜਦੋਂ ਤੁਸੀਂ ਕਿਹਾ ਕਿ ਬਿੱਲ ਵਾਪਸ ਲਓ, ਕੀ ਕਹਿੰਦੇ?
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਮੰਗ ਪੱਤਰ ਦੇ ਕੇ ਗਏ, ਉਹ ਤੇ ਪ੍ਰਪੋਜ਼ਲ ਭੇਜੋ, ਪ੍ਰਪੋਜ਼ਲ ਤੇ ਭੇਜੋ। ਤੁਸੀਂ ਦੱਸੋ ਉਹਦੇ ਮੰਗਾਂ, ਜਿਹੜੀਆਂ ਮੰਗਾਂ ਦੇ ਕੇ ਗਏ, ਉਹਨਾਂ ਦੇ ਸੋਚਦੇ ਕੀ, ਉਹ ਸੋਚ ਕੇ ਸਾਨੂੰ ਭੇਜੋ, ਅਸੀਂ ਵਿਚਾਰਾਂਗੇ, ਵਿਚਾਰ ਕੇ ਫੈਸਲਾ ਕਰਨਾ ਹੈ। ਵੀ ਦੱਸੋ ਕੀ ਸੋਚਦੇ ਹੋ ਸਾਡੀ
सरकार का कमेटी की बात कह रही है, क्या दिक्कत हो
ਜਿਹੜਾ ਵਿੱਚ ਵਿਚਾਰ ਦਾ ਫਰਕ ਹੈ ਉਹ ਕੱਢ ਲਿਓ, ਪਰ ਸਾਡੀ ਇੱਕ ਮੰਗ ਹੈ।
ਪੰਜ ਮੈਂਬਰੀ ਕਮੇਟੀ ਵਾਲੀ ਗੱਲ ਹੈ, ਕਿੱਥੋਂ ਆ ਗਈ ਹੈ? ਕੀ ਪਾੜ ਪਾਉਣਾ ਚਾਹੁੰਦੇ ਆ?
ਇਹ ਪਹਿਲੀ ਵਾਰ ਆਈ ਆ, ਪੰਜ ਮੈਂਬਰੀ ਨਹੀਂ ਉਹਨਾਂ ਨੇ ਕਿਹਾ, ਛੋਟੀ ਕਮੇਟੀ, ਛੋਟੀ ਕਮੇਟੀ ਬਣਾਉਣ ਦੀ ਗੱਲ ਕਹੀ ਹੈ।
ਸਾਰੇ ਵੀਰਾਂ ਨੂੰ ਬੇਨਤੀ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ।
ਇਸ ਕਰਕੇ ਉਹਨਾਂ ਨੇ ਜਿਹੜੀ ਵੀ ਪ੍ਰਪੋਜ਼ਲ ਹੈ ਵੀ ਕੋਈ ਛੋਟੀ ਕਮੇਟੀ ਬਣਾ ਕੇ ਸਰਕਾਰ ਨਾਲ ਗੱਲ ਕਰੇ, ਉਹਨਾਂ ਨਾਲ ਕੋਈ ਹੱਲ ਕੱਢਾਂਗੇ। ਇਹਦਾ ਮਤਲਬ ਇਹ
ਉਗਰਾਹਾਂ ਸਾਹਿਬ, ਅੱਜ ਫੇਰ ਧੋਖਾ ਹੋਇਆ ਅੰਦਰ ਜਾ ਕੇ, ਅਮਿਤ ਸ਼ਾਹ ਨਹੀਂ ਆਏ, ਰਾਜਨਾਥ ਨਹੀਂ ਆਏ।
ਬਿਲਕੁਲ ਐ ਤਾਂ ਹੈਗੀ ਆ।
ਤੁਹਾਨੂੰ ਫੋਨ ਆਇਆ ਸੀ?
ਤੁਹਾਨੂੰ ਫੋਨ ਆਏ ਸੀ?
ਬਿਲਕੁਲ, ਤੁਹਾਨੂੰ ਅਮਿਤ ਸ਼ਾਹ ਦਾ ਫੋਨ ਆਇਆ ਸੀ?
ਅਮਿਤ ਸ਼ਾਹ ਦਾ ਫੋਨ ਮੀਟਿੰਗ ਵਾਸਤੇ ਨਹੀਂ ਸੀ ਆਇਆ, ਸਾਫ਼ ਕਰਦਾ ਤੁਹਾਨੂੰ। ਉਹ ਸਾਡਾ ਗਰਾਊਂਡ ਵਾਸਤੇ, ਉਹਨਾਂ ਦੀ ਥਾਂ ਵਾਸਤੇ ਸਾਡਾ ਫੋਨ ਆਇਆ ਸੀ। ਉਹ ਫੋਨ ਤੇ ਸਾਡੀ ਗੱਲ ਇੰਨੀ ਹੋਈ ਆ, ਉਹ ਥਾਂ ਸਾਨੂੰ ਦੇਣੇ ਦਾ ਬਰਾੜੀ ਪ੍ਰਧਾਨ ਫਰਕ, ਅਸੀਂ ਮੰਗਦੇ ਸੀ ਜੰਤਰ ਮੰਤਰ।
ਇਸ ਗੱਲ ਤੇ ਸਾਡੀ ਸਹਿਮਤੀ ਨਹੀਂ ਹੋਈ।
ਪਰ ਅੱਜ ਆਸ ਸੀਗੀ ਨਾ ਕਿ ਇਹਦਾ ਮਤਲਬ ਜੇ ਫੋਨ ਤੇ ਸੰਪਰਕ ਸਾਧਨਾ, ਅਮਿਤ ਸ਼ਾਹ ਆ ਸਕਦੇ ਨੇ ਬੈਠਕ।
ਤੇ ਜੇ ਜ਼ਿੰਮੇਵਾਰ ਸਮਝਣ ਫੇਰ ਆਉਣ ਨਾ।
ਫੇਰ ਆਉਣ।
ਜੇ ਜ਼ਿੰਮੇਵਾਰੀ ਨਹੀਂ ਸਮਝਦੇ, ਉਹ ਸਮਝਦੇ ਨਹੀਂ ਇਹ ਗੱਲ। ਅਸੀਂ ਸਰਕਾਰ ਮਾਨਸਿਕ ਤੌਰ ਤੇ ਇਹ ਵਾਪਸ ਕਾਨੂੰਨ ਲੈਣ ਵਾਸਤੇ ਤਿਆਰ ਨਹੀਂ।
ਤੇ ਆਪਾਂ
ਉਹ ਸਾਨੂੰ
ਤੁਹਾਡੀ ਮੰਗ ਇੱਥੇ ਖੜੀ ਹੈ, ਕਾਨੂੰਨ ਵਾਪਸ ਕਰਾ ਕੇ
ਸਾਰੇ ਅਸੀਂ ਇਹ ਤੋਂ ਪਿੱਛੇ ਹਟਣਾ ਹੀ ਨਹੀਂ।
ਹਟਣਾ ਹੀ ਨਹੀਂ।
ਦੋ ਗੱਲਾਂ ਨੇ, ਜਾਂ ਕਾਨੂੰਨ ਵਾਪਸ ਕਰਾ ਦੇਣ ਜਾਂ ਕੁੱਟ ਕੇ ਭੇਜ ਦੇਣ, ਬਸ।
ਬਸ।
ਇਸ ਤੋਂ ਪਿੱਛੇ ਕੋਈ ਫੈਸਲਾ
ਬਰਾੜੀ ਤੇ ਟਿੱਕਰੀ, ਬਰਾੜੀ ਤੇ ਟਿੱਕਰੀ, ਬਰਾੜੀ ਤੇ ਟਿੱਕਰੀ।
ਬਰਾੜੀ ਤੇ ਮੈਂ ਉੱਥੇ ਬਰਾੜੀ ਬਰੂੜੀ ਨਹੀਂ ਜਾਣਾ।
ਟਿੱਕਰੀ ਤੇ ਕੁੰਡਲੀ ਬਾਰਡਰ, ਟਿੱਕਰੀ ਤੇ ਕੁੰਡਲੀ ਬਾਰਡਰ।
ਕੁੰਡਲੀ ਬਾਰਡਰ।
ਜਾਰੀ ਰਹੇਗਾ, ਅੰਦੋਲਨ ਜਾਰੀ ਰਹੇਗਾ। ਦੋ ਹੀ
ਕਿੱਧਰ?
ਗੱਡੀ ਗੱਡੀ
ਹਾਂ, ਬੱਸ ਨਹੀਂ ਹੈਗੀ ਆਪਣੀ, ਗੱਡੀ ਆ ਜਾਓ, ਗੱਡੀ ਹੈਗੀ।
ਇੱਕ ਮਿੰਟ ਦਿਓ ਉਗਰਾਹਾਂ ਸਾਹਿਬ। ਅਸੀਂ ਇਹ ਖਬਰ ਇੱਕ ਘੰਟਾ ਪਹਿਲਾਂ ਦੱਸਤੀ ਤੁਹਾਡੇ ਹਵਾਲੇ ਨਾਲ, ਕੇਂਦਰ ਕੁਛ ਨਹੀਂ ਬਣ ਰਿਹਾ। ਇਹ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਉਗਰਾਹਾਂ। ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਸਾਨਾਂ ਦੀਆਂ ਗੱਲਾਂ ਲੋਕਾਂ ਤੱਕ ਲੈ ਕੇ ਜਾਓ। ਪਾਰਟੀਆਂ ਦੇ IT cell ਨੇ, ਕਿਸਾਨਾਂ ਦੇ ਨਹੀਂ ਹੈ। ਕਿਸਾਨ ਲੜ ਰਹੇ ਨੇ, ਇਹਨਾਂ ਦੀਆਂ ਗੱਲਾਂ ਲੈ ਕੇ ਜਾਓ। ਅਸੀਂ ਪਹਿਲਾਂ ਹੀ ਦੱਸਤਾ ਸੀ ਕਿ ਇਹੀ ਹੋਣਾ, ਉਹੀ ਹੋਣਾ।
ਲੈ ਕੇ ਚੱਲ, ਲੈ ਕੇ ਚੱਲ। ਗੱਡੀ ਕਿੱਥੇ? ਗੱਡੀ ਤੁਸੀਂ ਮੇਰੇ ਵਾਲੀ ਗੱਡੀ 'ਚ ਹੋ ਜਾਓ, ਫਾਰਚੂਨਰ 'ਚ, ਮੇਰੇ ਵਾਲੀ 'ਚ ਹੋ ਜਾਓ।
ਇੱਕ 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 ਮਿੰਟ, ਇੱਕ ਮਿੰਟ, ਆਪਣਾ ਚੈਨਲ ਵੀ ਜ਼ਰੂਰੀ ਆ ਉਹ ਵੀ।
ਪਰ ਜੇ ਅਸੀਂ ਨਾ ਉਹਦੇ ਤੁਸੀਂ ਕਹੇ ਹਲੋ ਗੱਲ ਕਰਨੀ ਉਹ ਅਸੀਂ ਗਏ ਆ, ਉਹ ਅਸੀਂ ਫਿਰ ਵੀ ਆਵਾਂਗੇ ਜਿੱਥੇ
ਸਾਰੇ ਵੀਰਾਂ ਨੂੰ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਸਾਰੀਆਂ ਜਥੇਬੰਦੀਆਂ ਲੜਨ ਵਾਸਤੇ ਤਿਆਰ ਨੇ। ਸਾਰੀਆਂ ਜਥੇਬੰਦੀਆਂ ਇਹ ਗੱਲ ਤੇ ਖੜੀਆਂ ਨੇ ਵੀ ਮੋਰਚੇ ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਤੇ ਲੜਾਂਗੇ, ਸਾਰੇ ਲੜਾਂਗੇ ਤੇ ਸਾਰੇ ਇਸ ਗੱਲ ਤੇ ਅਸੀਂ।
ਧੰਨਵਾਦ ਉਗਰਾਹਾਂ ਸਾਹਿਬ। ਇਹ ਸਨ ਭਾਰਤੀ ਕਿਸਾਨ ਉਗਰਾਹਾਂ। ਆਜੋ ਅੱਗੇ, ਆਜੋ।
एक मीटिंग इतनी अच्छी रही कि हम झूठ नहीं ना कुछ दिया ना हमारे को कुछ दिया, जैसे गए थे वैसे वापस।
आप कौन से ऑर्गेनाइजेशन को रिप्रेजेंट?
मैं भारतीय किसान एकता उग्राहां का प्रेसिडेंट।
आपको लगता है एजिटेशन कंटिन्यू करेगा?
जोगिंदर सिंह कंटिन्यू चलेगा, जब तक ये कानून वापस नहीं होते उतनी देर ये चलेगा।
और जो मीटिंग फिर से बुलाई गई है परसों 3 तारीख?
परसों मीटिंग बुलाई है तो फिर बुलाएंगे, फिर आएंगे, कल बुलाएंगे, फिर आएंगे, जब बुलाएंगे फिर भी आएंगे।
Okay, so
यहाँ पर आप देख सकते हैं, किसान संगठनों के जो नेता हैं वो जा रहे हैं, बसों में बैठकर आए थे। सर, आप वापस जा रहे हैं यहाँ से, क्या रहा बैठक है?
बैठक में कोई सिट्टा नहीं निकला, बेसिट्टा रही है। ये जो जो हो रहा है अभी एक दूसरे का, और हमें सोचता है भी ये पोले हो जाएंगे और उसके बाद में चले जाएंगे, ऐसा हम जाने वाले नहीं। जितनी देर हमारी ऑर्गेनाइजेशन का इधर तकरीबन 1.5 लाख 2 लाख बंदा इधर आया हुआ है, हम पूरा संघर्ष कर रहे हैं, बाकी सारी जत्थेबंदियां लड़ रही हैं। कोई भी जत्थेबंदी कानून वापसी के पीछे समझौता करने के लिए तैयार नहीं। किसान
किसान।
ਕਿੱਧਰ ਆਪਣੀ ਗੱਡੀ?
ਆਣਾ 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 ਆਣਾ, ਮਿਲਾਂਗੇ ਆਪਾਂ। ਭਾਰਤੀ ਕਿਸਾਨ ਯੂਨੀਅਨ।
मीटिंग में कुछ भी तय नहीं हुआ।
कृषि मंत्री और किसानों के बीच में आज दिल्ली के विज्ञान भवन में एक मीटिंग का दौर जारी था।
मीटिंग में तोमर ने कहा कि छोटा कमेटी बना लो, उस कमेटी से बातचीत कर लेंगे, उसका कोई हल निकाल लेंगे।
करीबन 3 से 4 घंटे बैठक चली, लेकिन बैठक में कोई निर्णय नहीं लिया गया।
हल निकालने के लिए बोल रहे हैं। हम कानून वापसी तक लड़ते रहेंगे, हमारा संघर्ष जारी है।
हालांकि सरकार के द्वारा एक प्रस्ताव जरूर किसान के समक्ष रखा गया था कि एक कमेटी गठित करेंगे जिसमें किसान होंगे और साथ ही साथ कृषि एक्सपर्ट होंगे और वो तय करेगी आगे की रणनीति।
ये संघर्ष उतनी देर तक चलता रहेगा जितनी देर तक ये 5 के 5 कानून वापस नहीं होते, बस इतनी ही बात हुई है। अगली मीटिंग 3 तरीक।
लेकिन किसानों ने उसको ठुकरा दिया।
हाँ जी, धन्यवाद।
लेकिन मेरे साथ जो मीटिंग में मौजूद थे सब, सबसे पहले आज मीटिंग का दौर रहा, कृषि मंत्री आपके साथ मौजूद थे, तमाम और लीडर थे, क्या निर्णय लिया गया मीटिंग के अंदर?
ਤੁਹਾਡੇ ਵਾਲੇ ਕੁਝ ਬੰਦੇ ਮੇਰੇ ਵਾਲੇ।
निर्णय सिर्फ इतना ही लिया कि कमेटी बनाओ, कमेटी बात कर लेगी हमारे से, उसमें कोई बीच बिचाले का हल निकालने के लिए सरकार बोलती है। और ये हमारा जथेबंदियों का सारी का जवाब है। जब तक हम सरकार मन नहीं बना, अभी सरकार का मन नहीं बना। जैसे जब तोमर का हमने देखा उधर बैठने का तरीकाकार था, जब बात सुनने के बाद कोई ऐसा लगा जैसे बेबस होता है, उसके पास कोई जवाब नहीं था हमारी बात का, क्योंकि कन्विंस हो जाता था वो। इसलिए हमें लगा जब तक पीएम से हरी झंडी नहीं मिलती उतनी देर कानून वापस नहीं होंगे, उसके लिए जोर लगा।
सर, जो प्रोटेस्ट है, ये प्रोटेस्ट जारी रहेगा?
जारी रहेगा ये प्रोटेस्ट जारी।
सबसे बड़ी बात है कि एक आपको कमेटी गठित करने की बात कही थी, आप लोगों ने ठुकरा दिया।
ਠੀਕ ਆ, ਆਜੋ।
नहीं, वो बने कमेटी नहीं बनेगा, जो सारे के सारे हाजिर होंगे, सबकी हाजिरी में कोई फैसला होगा।
ਪ੍ਰਧਾਨ ਜੀ, ਗੱਡੀ ਕਿੱਧਰ ਹੈ?
और बात करने के लिए बंदे कम ज्यादा बोलते हैं, इसलिए ये
ਆ ਗਈ ਬਿਠਾਉਣੇ ਆ, ਕੋਈ ਗੱਲ ਨਹੀਂ।
कब कब दोबारा बैठक बुलाई गई आप लोग?
वो पहले 3 तरीक को केड़ी गड्डी अपनी।
3 तारीख को। तो सर, ऐसे में जो ये बैठकों का दौर है, आपने भी स्पष्ट कर दिया कि इस बार बैठक नहीं चलेगी, सिंपल निर्णय चलेगा। मुख्य तौर पर एक मांग क्या है जो सबसे बड़ी मांग?
ਨਾ ਬਾਹਰ ਨਹੀਂ ਹੈਗੇ
ऐसा ही होता है कि काम लड़ाई बड़ी है, बड़ी लड़ाई के लिए लंबा लड़ने का मानसिक तौर पे हम तैयार हैं, वो तैयारी के साथ ही हम आए हैं।
ਕੋਈ ਨਹੀਂ, ਪੂਰਾ ਕਰਕੇ ਚੱਲਾਂਗੇ ਤੇਰੇ ਨਾਲ ਤਾਂ ਯਾਰ। ਜ਼ਿਆਦਾ ਤੇਰੇ ਉੱਤੇ ਪੈਲਸ 'ਚ ਇਕੱਠੇ ਹੋ ਜਾ ਆਪਾਂ।
ਮੈਂ ਉਦੋਂ ਹੀ ਜੰਗ ਹੈ, ਮੈਂ ਤੈਨੂੰ ਹੱਥ ਮਾਰੀ ਜਾਂਦਾ, ਤੁਸੀਂ ਬੇਪਛਾਣ ਕਰੀ ਜਾਂਦੇ।
हमें मालूम है एक दो सीटिंग तो एक दूसरे की ताकत को देखने के लिए होती है। ये ऐसा सरकार अक्सर करती है, पहले वो देखती है भी इसमें कौन है, कम से कम समझौता कहाँ पर होता है।
ਸਾਹ ਤੇਜ਼ ਮੀਡੀਆ ਇੰਨਾ ਜ਼ਿਆਦਾ ਤੇ ਉਹ ਅੱਜ ਪੱਖ ਤੇ ਵਧੀਆ ਰਿਹਾ ਆਪਣੀ ਜਥੇਬੰਦੀ ਦਾ, ਕਿਉਂਕਿ ਆਪਣੇ ਆਗੂ ਬਾਰੇ ਸੀਗੇ, ਹੱਦ ਦੂਜਿਆਂ ਨੂੰ ਵੱਧ ਕਵਰੇਜ ਹੋ ਗਈ।
हमारी ये पोजीशन होती है कि ज़्यादा से ज़्यादा हम क्या ले लें। इतनी देर में दोनों कंपटीशन धड़ों में कंपटीशन होता है, वो कंपटीशन का मुकाबला चल रहा है। अभी सीटिंग और लगेगी, पता नहीं फैसला कब होगा, उतनी देर हम लड़ते हैं।
सरकार डटी रही, यानी कि किसान किसान डटे रहेंगे।
सरकार तो डटी हुई है, डटना तो हमने है, किसान डटे रहे।
किसान डटने हैं, 6 महीने का राशन लेके आए हैं।
ठीक है जी सर।
तो ये किसान नेता हमारे साथ जो मीटिंग में मौजूद थे, साफ तौर पर यही कहा है कि किसान डटे रहेंगे, क्योंकि किसानों ने 6 महीने का राशन और साथ
ਜਿੱਥੇ ਤੁਸੀਂ ਜਾਓਗੇ ਉੱਧਰ ਗੱਡੀ ਜਿੱਥੇ ਤੁਹਾਡੀ ਜਿੱਥੇ ਵੀ ਇਹਨਾਂ ਨੇ ਜਾਣਾ ਹੈ।